ਗੁਰੂ ਪਿਆਰੇ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਜਾਣਦੇ ਹੀ ਹੋ ਕਿ ਦਾਸ ਗਿਆਨੀ ਜਤਿੰਦਰਪਾਲ ਸਿੰਘ ਜੋਧ ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਦਾ ਹਜ਼ੂਰੀ ਢਾਡੀ ਜਥਾ ਆਪ ਜੀ ਦੇ ਨਾਲ ਹਰ ਰੋਜ਼ ਗੁਰਮਤਿ ਮਰਿਆਦਾ ਦੇ ਜਾਂ ਗੁਰ ਇਤਿਹਾਸ ਦੇ ਕੁਝ ਵਿਸ਼ਿਆਂ ਨੂੰ ਲੈ ਕੇ ਆਪ ਜੀ ਦੇ ਨਾਲ ਸਾਂਝੇ ਹੋ ਰਹੇ ਹਾਂ। ਖਾਲਸਾ ਜੀ, ਉਹ ਜਾਣਦੇ ਹੋ ਕਿ ਕੁਝ ਦਿਨ ਪਹਿਲਾਂ ਤੋਂ ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਦੇ ਜਥੇਦਾਰ ਸਾਹਿਬਾਨ ਦਾ ਜੀਵਨ ਆਪ ਜੀ ਦੇ ਨਾਲ ਸਾਂਝਾ ਕੀਤਾ ਜਾ ਰਿਹਾ ਹੈ ਬੰਸਾਵਲੀ ਨਾਮੇ ਮੁਤਾਬਕ। ਤੇ ਖਾਲਸਾ ਜੀ, ਇਹ ਬੰਸਾਵਲੀ ਨਾਮਾ ਬਹੁਤ ਹੀ ਸਤਿਕਾਰਯੋਗ ਵਿਦਿਆ ਮਾਰਤੰਡ ਗਿਆਨੀ ਗੁਰਵਿੰਦਰ ਸਿੰਘ ਜੀ ਨੰਗਲੀ ਵਾਲੇ ਔਰ ਸਹਾਇਕ ਗਿਆਨੀ ਮਹਿਤਾਬ ਸਿੰਘ ਜੀ ਭੰਬੋਈ ਵਾਲੇ, ਉਹਨਾਂ ਦੇ ਲਿਖੇ ਹੋਏ ਬੰਸਾਵਲੀ ਨਾਮੇ ਮੁਤਾਬਕ ਆਪ ਜੀ ਦੇ ਨਾਲ ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਦੇ ਜਥੇਦਾਰਾਂ ਦਾ ਜੀਵਨ ਜਿਹੜਾ ਉਹ ਸਾਂਝਾ ਕੀਤਾ ਜਾ ਰਿਹਾ ਹੈ। ਖਾਲਸਾ ਜੀਓ, ਅੱਜ ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਜੀ ਦੇ ਦੂਸਰੇ ਮੁਖੀ ਸਿੰਘ ਸਾਹਿਬ ਬਾਬਾ ਜੀ ਬਾਬਾ ਗੁਰਬਖਸ਼ ਸਿੰਘ ਜੀ ਸ਼ਹੀਦ, ਉਹਨਾਂ ਦਾ ਜੀਵਨ ਤੇ ਕਰਨੀ ਨਾਮਾ ਆਪ ਜੀ ਦੇ ਨਾਲ ਸਾਂਝਾ ਕੀਤਾ ਜਾ ਰਿਹਾ ਹੈ। ਖਾਲਸਾ ਜੀ, ਬਾਬਾ ਗੁਰਬਖਸ਼ ਸਿੰਘ ਸਾਹਿਬ ਜੀ ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਦੇ ਦੂਸਰੇ ਜਥੇਦਾਰ ਸਨ ਔਰ ਉਹਨਾਂ ਦਾ ਜਨਮ ਸੋਲਾਂ ਸੌ ਅਠਾਸੀ ਈਸਵੀ ਦੇ ਵਿੱਚ ਪਿਤਾ ਦਸੌਂਧਾ ਸਿੰਘ ਦੇ ਘਰ ਖੇਮ ਕਰਨ ਦੇ ਇਲਾਕੇ ਵਿੱਚ ਪਿੰਡ ਲੀਲ ਦੇ ਵਿੱਚ ਹੋਇਆ। ਖਾਲਸਾ ਜੀ, ਉਹ ਦੱਸਿਆ ਜਾਂਦਾ ਹੈ ਕਿ ਬਾਬਾ ਦਸੌਂਧਾ ਸਿੰਘ ਜੀ ਔਰ ਮਾਤਾ ਲక్ష్ਮੀ ਜੀ ਜਿਹੜੇ ਕਿ ਗੁਰੂ ਕਲਗੀਧਰ ਜੀ ਦੀ ਹਜ਼ੂਰੀ ਵਿੱਚ ਰਹਿ ਕੇ ਬੜੀ ਮਹਾਨ ਸੇਵਾ ਕਰਿਆ ਕਰਦੇ ਸਨ। ਇੱਕ ਦਿਨ ਗੁਰੂ ਕਲਗੀਧਰ ਜੀ ਨੇ ਤਰੁੱਠ ਕੇ ਆਖਿਆ, ਕਹਿਣ ਲੱਗੇ, ਦਸੌਂਧਾ ਸਿੰਘ ਜੀ, ਉਹ ਆਪ ਜੀ ਦੇ ਘਰ ਵਿੱਚ ਸਮਾਂ ਪਾ ਕੇ ਬੜਾ ਧਰਮਾਤਮਾ ਪੁਰਸ਼ ਪੈਦਾ ਹੋਵੇਗਾ, ਜਿਹਦੇ ਤੇ ਬੜੀਆਂ ਬਖਸ਼ਿਸ਼ਾਂ ਹੋਣਗੀਆਂ, ਕੌਮ ਦੇ ਵਿੱਚ ਬੜੀ ਵੱਡੀ ਸੇਵਾ ਨਿਭਾਵੇਗਾ। ਇਹ ਸਾਰੇ ਬਚਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਪਿਆਰੇ ਸਿੱਖ ਭਾਈ ਦਸੌਂਧਾ ਸਿੰਘ ਨੂੰ ਬਖਸ਼ਿਸ਼ ਕੀਤੇ, ਜਿਸ ਕਰਕੇ ਸੋਲਾਂ ਸੌ ਅਠਾਸੀ ਈਸਵੀ ਦੇ ਵਿੱਚ ਬਾਬਾ ਦਸੌਂਧਾ ਸਿੰਘ ਦੇ ਘਰ ਵਿੱਚ ਬਾਬਾ ਗੁਰਬਖਸ਼ ਸਿੰਘ ਜੀ ਦਾ ਜਨਮ ਹੋਇਆ। ਤੇ ਖਾਲਸਾ ਜੀ, ਉਹ ਜ਼ਿਕਰ ਆਉਂਦਾ ਹੈ ਕਿ ਸੋਲਾਂ ਸੌ ਨੜਿਨਵੇਂ ਈਸਵੀ ਦੀ ਵਿਸਾਖੀ ਤੇ ਜਦੋਂ ਖਾਲਸੇ ਪੰਥ ਦਾ ਪ੍ਰਗਟ ਦਿਵਸ ਸੀ, ਜਦੋਂ ਖਾਲਸੇ ਪੰਥ ਨੂੰ ਗੁਰੂ ਕਲਗੀਧਰ ਜੀ ਨੇ ਪ੍ਰਗਟ ਕੀਤਾ, ਉਸ ਵਕਤ ਹੀ ਬਾਬਾ ਗੁਰਬਖਸ਼ ਸਿੰਘ ਜੀ ਨੇ ਵੀ ਗੁਰੂ ਕਲਗੀਧਰ ਮਹਾਰਾਜ ਜੀ ਦੇ ਕੋਲੋਂ ਖੰਡੇ ਤੇ ਬਾਟੇ ਦੀ ਪੌਲ ਪ੍ਰਾਪਤ ਕੀਤੀ। ਆਪ ਜੀ ਦੇ ਸਤਿਕਾਰ ਦੇ ਨਾਲ ਮਾਤਾ ਪਿਤਾ ਜੀ ਨੇ ਵੀ ਉਸ ਵਕਤ ਹੀ ਖੰਡੇ ਬਾਟੇ ਦੀ ਪੌਲ ਪ੍ਰਾਪਤ ਕੀਤੀ। ਤੇ ਖਾਲਸਾ ਜੀ, ਉਹ ਲੰਮਾ ਸਮਾਂ ਬਾਬਾ ਗੁਰਬਖਸ਼ ਸਿੰਘ ਜੀ ਗੁਰੂ ਕਲਗੀਧਰ ਦੇ ਚਰਨਾਂ ਵਿੱਚ ਸੇਵਾ ਨਿਭਾਉਂਦੇ ਰਹੇ। ਜਦੋਂ ਸਤਾਰਾਂ ਸੌ ਚਾਰ ਈਸਵੀ ਦੇ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਆਪ ਅੱਗੇ ਚੱਲ ਕੇ ਤੁਰੇ, ਤਾਂ ਉਸ ਵਕਤ ਮਹਾਰਾਜ ਜੀ ਨੇ ਜਿੱਥੇ ਉਦਾਸੀ ਮਹੰਤ ਗੁਰਬਖਸ਼ ਦਾਸ ਨੂੰ ਸ਼ਹੀਦ ਅਸਥਾਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਜਿੱਥੇ ਬਣਿਆ ਹੈ, ਉਹਦੀ ਸੇਵਾ ਗੁਰਬਖਸ਼ ਦਾਸ ਨੂੰ ਬਖਸ਼ੀ, ਤਾਂ ਉਸ ਵਕਤ ਸ੍ਰੀ ਕੇਸਗੜ੍ਹ ਸਾਹਿਬ ਦੀ ਸੇਵਾ ਜਿਹੜੀ ਸੀ ਨਾ, ਉਹ ਬਾਬਾ ਗੁਰਬਖਸ਼ ਸਿੰਘ ਜੀ ਨੂੰ ਗੁਰੂ ਕਲਗੀਧਰ ਮਹਾਰਾਜ ਜੀ ਨੇ ਅਰਪਿਤ ਕੀਤੀ। ਇਹ ਵੀ ਵਿਚਾਰ ਹੈ ਕਿ ਖਾਲਸਾ ਜੀ ਕੁਝ ਵਿਦਵਾਨ ਇਹ ਗੱਲ ਮੰਨ ਲੈਂਦੇ ਹਨ ਕਿ ਜਿਹੜਾ ਗੁਰਬਖਸ਼ ਦਾਸ ਉਦਾਸੀ ਮਹੰਤ ਸੀ ਨਾ, ਉਹੀ ਹੀ ਗੁਰਬਖਸ਼ ਸਿੰਘ ਹੋ ਕੇ ਤੇ ਮਿਸਲ ਸ਼ਹੀਦਾਂ ਤਰਨਾ ਦਲ ਦਾ ਦੂਸਰਾ ਜਥੇਦਾਰ ਬਣਿਆ। ਪਰ ਨਹੀਂ ਖਾਲਸਾ ਜੀ, ਉਹ ਬਾਬਾ ਗੁਰਬਖਸ਼ ਸਿੰਘ ਜੀ ਲੀਲ ਨਗਰ ਖੇਮਕਰਨ ਦੇ ਰਹਿਣ ਵਾਲੇ ਸਨ ਤੇ ਜਿਹੜਾ ਉਦਾਸੀ ਮਹੰਤ ਗੁਰਬਖਸ਼ ਦਾਸ ਸੀ ਉਹਦਾ ਜ਼ਿਕਰ ਕੁਝ ਵੱਖਰਾ ਮਿਲਦਾ ਹੈ। ਤੇ ਖਾਲਸਾ ਜੀ, ਮਹਾਰਾਜ ਜੀ ਜਦੋਂ ਸ੍ਰੀ ਅਨੰਦਪੁਰ ਸਾਹਿਬ ਨੂੰ ਛੱਡ ਕੇ ਵਿਖੜੇ ਰਸਤਿਆਂ ਤੋਂ ਹੁੰਦੇ ਹੋਏ ਚਮਕੌਰ ਦੀ ਜੰਗ ਲੜੀ, ਖਦਰਾਣੇ ਦੀ ਢਾਬ ਦੀ ਜੰਗ ਲੜੀ ਤੇ ਉਹਦੇ ਤੋਂ ਬਾਅਦ ਵਿੱਚ ਮਹਾਰਾਜ ਦਮਦਮੇ ਸਾਹਿਬ ਤੋਂ ਚੱਲ ਕੇ ਆਪ ਸੱਚੇ ਪਾਤਸ਼ਾਹ ਦੱਖਣ ਨੂੰ ਚਲੇ ਗਏ। ਜਦੋਂ ਮਹਾਰਾਜ ਜੀ ਦੇ ਸੱਚਖੰਡ ਪਿਆਨੇ ਦਾ ਪਤਾ ਲੱਗਾ ਬਾਬਾ ਗੁਰਬਖਸ਼ ਸਿੰਘ ਜੀ ਨੂੰ, ਤਾਂ ਬੜੀ ਦ੍ਰਿੜਤਾ ਦੇ ਨਾਲ ਸ੍ਰੀ ਕੇਸਗੜ੍ਹ ਸਾਹਿਬ ਦੀ ਸੇਵਾ ਕਰਦੇ ਰਹੇ। ਖਾਲਸਾ ਜੀ ਇੰਨੀ ਕਠਨ ਸੇਵਾ ਕਰਦੇ ਸਨ ਜਿਸ ਦੇ ਬਾਰੇ ਜ਼ਿਕਰ ਆਉਂਦਾ ਹੈ, ਸਵਾ ਪਹਿਰ ਨਿਸ ਕਰੈ ਇਸ਼ਨਾਨ। ਸਵਾ ਪਹਿਰ ਦਿਨ ਦਾ ਰਹਿੰਦਿਆਂ ਅਜੇ ਇੱਕ ਰਾਤ ਦਾ ਤੀਜੇ ਪਹਿਰ ਤੋਂ ਪਹਿਲਾਂ ਪਹਿਲਾਂ ਸਵਾ ਪਹਿਰ ਨਿਸ ਕਰੈ ਇਸ਼ਨਾਨ, ਬਾਣੀ ਪੜੈ ਖੜ ਪੱਗ ਬੰਧਾਨ, ਸਰਬ ਲੋਕ ਕੀ ਪੂਜਾ ਕਰੈ ਨਮਸਕਾਰ ਕਰ ਸ਼ਸਤਰ ਫੜੈ। ਏਡੀ ਮਹਾਨ ਸੇਵਾ ਜਿਹੜੀ ਉਹ ਬਾਬਾ ਗੁਰਬਖਸ਼ ਸਿੰਘ ਜੀ ਕਰਿਆ ਕਰਦੇ ਸਨ ਕੇਸਗੜ੍ਹ ਸਾਹਿਬ ਦੀ ਧਰਤੀ ਤੇ। ਆਖਰਕਾਰ ਉਹ ਸਮਾਂ ਆਇਆ ਜਦੋਂ ਅਬਦਾਲੀ ਦੀਆਂ ਫੌਜਾਂ ਨੇ ਆ ਕੇ ਹਮਲਾ ਕੀਤਾ ਤੇ ਸਤਾਰਾਂ ਸੌ ਇਕਾਹਠ ਈਸਵੀ ਦੇ ਵਿੱਚ ਜਿਸ ਵਕਤ ਬਾਬਾ ਦੀਪ ਸਿੰਘ ਸਾਹਿਬ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਆਣ ਕੇ ਸ਼ਹੀਦ ਹੋਏ ਤੇ ਜਿਹਨੇ ਜਾ ਕੇ ਜਿਹੜੇ ਸਿੰਘ ਨੇ ਬਾਬਾ ਦੀਪ ਸਿੰਘ ਜੀ ਨੂੰ ਦਮਦਮੇ ਸਾਹਿਬ ਜਾ ਕੇ ਦੱਸਿਆ ਕਿ ਬਾਬਾ ਜੀ ਆਪ ਜੀ ਤੇ ਇੱਥੇ ਡੇਰਾ ਲਾ ਕੇ ਬੈਠੇ ਹੋ, ਪਰ ਸ੍ਰੀ ਹਰਿਮੰਦਰ ਸਾਹਿਬ ਜਾ ਕੇ ਵੇਖੋ ਦੁਸ਼ਮਣਾਂ ਨੇ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਕਬਜ਼ਾ ਕਰ ਲਿਆ, ਗੁਰੂ ਘਰ ਦੀ ਬੇਪਤੀ ਕੀਤੀ ਜਾ ਰਹੀ। ਉਸੇ ਗੁਰੂ ਕੇ ਖਾਲਸੇ ਨੇ ਜਾ ਕੇ ਸ੍ਰੀ ਅਨੰਦਪੁਰ ਸਾਹਿਬ ਘੋੜਾ ਦੌੜਾ ਕੇ ਜਾ ਕੇ ਬਾਬਾ ਗੁਰਬਖਸ਼ ਸਿੰਘ ਜੀ ਨੂੰ ਵੀ ਦੱਸਿਆ। ਤੇ ਜਿੰਨੇ ਸਮੇਂ ਦੇ ਵਿੱਚ ਖਾਲਸਾ ਜੀ ਬਾਬਾ ਦੀਪ ਸਿੰਘ ਜੀ ਹੁਣਾਂ ਨੇ ਆ ਕੇ ਹਮਲਾ ਕੀਤਾ, ਦੁਸ਼ਮਣਾਂ ਦੇ ਨਾਲ ਜੂਝਦੇ ਹੋਏ ਸ਼ਹੀਦ ਹੋਏ, ਨਾਲ ਦੀ ਨਾਲ ਉਸ ਵਕਤ ਦੇ ਵਿੱਚ ਵਿੱਚ ਹੀ ਬਾਬਾ ਗੁਰਬਖਸ਼ ਸਿੰਘ ਵੀ ਸ੍ਰੀ ਅਨੰਦਪੁਰ ਸਾਹਿਬ ਤੋਂ ਚੱਲ ਕੇ ਇੱਕ ਵੱਡਾ ਜਥਾ ਆਪਣੇ ਨਾਲ ਲੈ ਕੇ ਸ੍ਰੀ ਅੰਮ੍ਰਿਤਸਰ ਪੁੱਜ ਗਏ ਔਰ ਉਹਨਾਂ ਨੂੰ ਦੂਜੇ ਜਥੇਦਾਰ ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਦੇ ਥਾਪਿਆ ਗਿਆ। ਨਾਲ ਦੀ ਨਾਲ ਜਿਸ ਵਕਤ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅੰਤਮ ਸ਼ਹੀਦੀ, ਉਹਨਾਂ ਦੇ ਸਰੀਰ ਨੂੰ, ਉਹਨਾਂ ਦੇ ਸਰੂਪ ਨੂੰ ਝੰਡਾ ਲਾਇਆ ਗਿਆ, ਉਸ ਵਕਤ ਹੀ ਖਾਲਸਾ ਜੀਓ ਬਾਬਾ ਗੁਰਬਖਸ਼ ਸਿੰਘ ਜੀ ਨੇ ਉਹ ਝੰਡਾ ਲਾਉਣ ਦੀ ਸੇਵਾ ਕੀਤੀ, ਕਿਉਂਕਿ ਮਰਿਆਦਾ ਇਹ ਹੈ ਜਿਹੜਾ ਜਥੇਦਾਰ ਸ਼ਹੀਦ ਹੁੰਦਾ ਹੈ ਜਾਂ ਸੱਚਖੰਡ ਪਿਆਨਾ ਕਰਦਾ ਹੈ ਤੇ ਉਹਦੇ ਤੋਂ ਬਾਅਦ ਝੰਡਾ ਉਹੀ ਲਾਉਂਦਾ ਹੈ ਜਿਹੜਾ ਅਗਲਾ ਜਥੇਦਾਰ ਥਾਪਿਆ ਜਾਂਦਾ ਹੈ। ਝੰਡਾ ਲਾਉਣ ਤੋਂ ਬਾਅਦ ਵਿੱਚ ਬਾਬਾ ਗੁਰਬਖਸ਼ ਸਿੰਘ ਜੀ ਵੈਰਾਗ ਰਸ ਵਿੱਚ ਆਏ ਤੇ ਨਾਲ ਦੀ ਨਾਲ ਵੀਰ ਰਸ ਅਖਤਿਆਰ ਕਰ ਲਿਆ। ਖਾਲਸੇ ਨੂੰ ਇਕੱਤਰ ਕਰਕੇ ਇਹੋ ਜਿਹੇ ਹਮਲੇ ਕੀਤੇ ਕਿ ਲਾਹੌਰ ਦੇ ਇਲਾਕੇ ਦੇ ਵਿੱਚ ਜਿੱਥੇ-ਜਿੱਥੇ ਵੀ ਮੁਗਲਾਂ ਦੀਆਂ ਛਾਉਣੀਆਂ ਸਨ, ਜਿੱਥੇ-ਜਿੱਥੇ ਵੀ ਉਹਨਾਂ ਨੇ ਟਿਕਾਣਾ ਕੀਤਾ ਸੀ, ਉਹਨਾਂ ਉਹਨਾਂ ਥਾਵਾਂ ਦੇ ਉੱਤੇ ਜਾ ਕੇ ਦੁਸ਼ਮਣਾਂ ਨੂੰ ਮਾਰ ਕੇ, ਘਰ ਵੜ ਕੇ ਮਾਰ ਕੇ ਤੇ ਫੇਰ ਵਾਪਸ ਆ ਜਾਂਦੇ ਰਹੇ। ਖਾਲਸਾ ਜੀ ਆਖਰਕਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਆਣ ਕੇ ਆਪ ਜੀ ਕਾਬਜ ਹੋਏ ਔਰ ਗੁਰੂ ਕੀ ਸੇਵਾ ਸੰਭਾਲ ਕਰ ਲਈ, ਦੁਸ਼ਮਣਾਂ ਨੂੰ ਇੱਥੋਂ ਭਜਾ ਦਿੱਤਾ ਗਿਆ। ਤੇ ਖਾਲਸਾ ਜੀ ਉਹ ਇੱਕ ਦਿਨ ਆਖਰ ਗਿਆਰਾਂ ਨਵੰਬਰ ਨੂੰ ਆਪ ਜੀ ਨੂੰ ਜਥੇਦਾਰੀ ਮਿਲੀ ਤੇ ਤਕਰੀਬਨ ਚੌਦਾਂ ਪੰਦਰਾਂ ਨਵੰਬਰ ਨੂੰ ਇਸ ਅਬਦਾਲੀ ਦੀਆਂ ਫੌਜਾਂ, ਤੈਮੂਰ ਸ਼ਾਹ ਦੀਆਂ ਫੌਜਾਂ ਨੇ ਆਣ ਕੇ ਵੀਹ ਹਜ਼ਾਰ ਫੌਜ ਇਕੱਤਰ ਹੋਈ, ਜਿਨ੍ਹਾਂ ਨੇ ਆ ਕੇ ਹਮਲਾ ਕਰਨਾ ਸੀ। ਤੇ ਬਾਬਾ ਗੁਰਬਖਸ਼ ਸਿੰਘ ਜੀ ਨੂੰ ਇਸ ਗੱਲ ਦਾ ਪਤਾ ਲੱਗ ਗਿਆ। ਬਾਬਾ ਗੁਰਬਖਸ਼ ਸਿੰਘ ਜੀ ਨੇ ਆਖਿਆ, ਕਹਿਣ ਲੱਗੇ ਕਿ ਹੁਣ ਕੋਈ ਇਹੋ ਜਿਹਾ ਯੋਗ ਪੁਰਸ਼ ਹੋਵੇ ਜਿਹੜਾ ਇਹਨਾਂ ਦੁਸ਼ਮਣਾਂ ਦੇ ਨਾਲ ਜੂਝਦਾ ਹੋਇਆ ਸ਼ਹੀਦ ਹੋਵੇ, ਜਿਹਦੀ ਸ਼ਹੀਦੀ ਦਾ ਲਿਆਂਦਾ ਗਿਆ ਰੰਗ ਇਹ ਦੁਬਾਰਾ ਆਣ ਕੇ ਕਾਬਜ ਨਾ ਹੋਣ। ਤੇ ਖਾਲਸਾ ਜੀ ਫੇਰ ਕੌਮ ਨੇ ਹੱਥ ਜੋੜ ਕੇ ਆਖਿਆ ਕਿ ਬਾਬਾ ਜੀ ਆਪ ਜੀ ਤੋਂ ਮਹਾਨ ਕਿਹੜਾ ਹੋ ਸਕਦਾ ਹੈ ਜਿਹਨੂੰ ਗੁਰੂ ਕਲਗੀਧਰ ਮਹਾਰਾਜ ਜੀਆਂ ਨੇ ਬਖਸ਼ਿਸ਼ਾਂ ਦੇ ਨਾਲ ਨਵਾਜਿਆ ਸੀ ਕਿ ਦਸੌਂਧਾ ਸਿੰਘ ਜੀ ਤੁਹਾਡੇ ਘਰ ਵਿੱਚ ਬੜਾ ਧਰਮਾਤਮਾ ਪੁਰਸ਼ ਪੈਦਾ ਹੋਵੇਗਾ ਤੇ ਉਹ ਧਰਮਾਤਮਾ ਪੁਰਸ਼ ਤੇ ਆਪ ਹੀ ਹੋ, ਤੇ ਜੇ ਆਪ ਹੀ ਤਰੁੱਠ ਕੇ ਸ਼ਹੀਦੀ ਬਾਟਾ ਪੀ ਕੇ ਤੇ ਇਸ ਸ਼੍ਰੀ ਹਰਿਮੰਦਰ ਸਾਹਿਬ ਦੀ ਜਾਂ ਹੋਰ ਗੁਰਧਾਮਾਂ ਦੀ ਹੁੰਦੀ ਹੋਈ ਬੇਅਦਬੀ ਨੂੰ ਰੋਕ ਲਵਾ ਤਾਂ ਇਹਦੇ ਤੋਂ ਚੰਗਾ ਕੀ ਹੋ ਸਕਦਾ ਹੈ। ਖਾਲਸਾ ਜੀ ਉਹ ਫਿਰ ਬਾਬਾ ਗੁਰਬਖਸ਼ ਸਿੰਘ ਜੀ ਅੰਮ੍ਰਿਤ ਵੇਲੇ ਪੰਦਰਾਂ ਨਵੰਬਰ ਨੂੰ ਸਤਾਰਾਂ ਸੌ ਇਕਾਹਠ ਈਸਵੀ ਨੂੰ ਤਿਆਰ ਬਰ ਤਿਆਰ ਹੋਏ, ਸ਼ਸਤਰ ਸਜਾਏ, ਅੰਮ੍ਰਿਤ ਵੇਲੇ ਦਾ ਨਿਤਨੇਮ ਕੀਤਾ ਤੇ ਆਪ ਫਿਰ ਉਸ ਫੌਜ ਦੇ ਨਾਲ ਜੰਗ ਮੈਦਾਨ ਦੇ ਵਿੱਚ ਇੰਨੀ ਬਹਾਦਰੀ ਦੇ ਨਾਲ ਜੂਝੇ, ਦੁਸ਼ਮਣਾਂ ਦੇ ਛੱਕੇ ਛਡਾ ਦਿੱਤੇ ਤੇ ਖਾਲਸਾ ਜੀ ਧੜਾਂ ਤੋਂ ਸਿਰ ਵੱਖਰੇ ਕਰ ਦਿੱਤੇ। ਜੰਗ ਦੇ ਵਿੱਚ ਇਹੋ ਜਿਹੇ ਜੌਹਰ ਵਿਖਾਏ ਕਿ ਦੁਸ਼ਮਣ ਇੱਕ ਦੂਜੇ ਤੋਂ ਅੱਗੇ ਭੱਜ ਭੱਜ ਕੇ ਆਪਣੀਆਂ ਜਾਨਾਂ ਬਚਾਉਂਦੇ ਦਿਖਾਈ ਦਿੱਤੇ। ਫਿਰ ਖਾਲਸਾ ਜੀ ਪੰਦਰਾਂ ਨਵੰਬਰ ਨੂੰ ਸਤਾਰਾਂ ਸੌ ਇਕਾਹਠ ਈਸਵੀ ਨੂੰ ਬਾਬਾ ਗੁਰਬਖਸ਼ ਸਿੰਘ ਸਾਹਿਬ ਜੀ ਵੀ ਸ਼ਹੀਦੀ ਬਾਟਾ ਪੀ ਗਏ ਤੇ ਉਹਨਾਂ ਤੋਂ ਬਾਅਦ ਵਿੱਚ ਫਿਰ ਅਗਲਾ ਜਥੇਦਾਰ ਜਿਹੜਾ ਉਹ ਬਾਬਾ ਸੁਧਾ ਸਿੰਘ ਸਾਹਿਬ ਜੀ ਨੂੰ ਥਾਪਿਆ ਗਿਆ, ਜਿਹੜੇ ਬਾਬਾ ਦੀਪ ਸਿੰਘ ਜੀ ਦੇ ਨਾਲ ਚੱਲ ਕੇ ਦਮਦਮੇ ਸਾਹਿਬ ਤੋਂ ਆਏ ਸਨ। ਅਗਲੇਰੇ ਉਹਨਾਂ ਦੇ ਜੀਵਨ ਬਾਰੇ ਅਸੀਂ ਤੁਹਾਡੇ ਨਾਲ ਫੇਰ ਵਿਚਾਰ ਸਾਂਝੀ ਕਰਾਂਗੇ। ਇਹ ਬਾਬਾ ਗੁਰਬਖਸ਼ ਸਿੰਘ ਜੀ ਜਿਹੜੇ ਸ਼ਹੀਦ ਹੋਏ, ਉਹਨਾਂ ਦਾ ਅੱਜ ਸ਼ਹੀਦਗੰਜ ਸਾਹਿਬ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਪਿਛਲੇ ਪਾਸੇ ਬਣਿਆ ਹੋਇਆ ਵੇਖਣ ਵਿੱਚ ਨਜ਼ਰ ਆਉਂਦਾ ਹੈ, ਜਿੱਥੇ ਜਾ ਕੇ ਅਨੇਕਾਂ ਸੰਗਤਾਂ ਬਾਬਾ ਜੀ ਦੀ ਸ਼ਹੀਦੀ ਨੂੰ ਪ੍ਰਣਾਮ ਕਰਦੀਆਂ ਹਨ। ਖਾਲਸਾ ਜੀਓ, ਦਾਸ ਕੋਲੋਂ ਬੋਲਦਿਆਂ ਹੋਈਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਿਸ਼ ਕਰਨੀ, ਕਿਉਂਕਿ ਖਾਲਸਾ ਜੀ ਇਹਦੇ ਬਾਰੇ ਵੱਖਰੇ ਵੱਖਰੇ ਵਿਚਾਰ ਹਨ। ਜਿਸ ਤਰ੍ਹਾਂ ਪੰਥ ਪ੍ਰਕਾਸ਼ ਦੇ ਵਿੱਚ ਗਿਆਨੀ ਗਿਆਨ ਸਿੰਘ ਜੀ ਨੇ ਲਿਖਿਆ ਹੈ, ਅਬ ਧਰਮ ਹੇਤ ਜਿਨ ਸੁਧਾਸਰ ਮੇ ਜਾਏ ਦੇਨਾ ਸੀਸ, ਵਹਿ ਸਿੰਘ ਸਿਦਕੀ ਸੰਗ ਮੇਰੇ ਚਲੇ ਬਿਸਵੇ ਬੀਸ। ਤਬ ਸਿੰਘ ਪੰਜ ਹਜ਼ਾਰ ਤਿਸਕੇ ਸੰਗ ਹੋਇਓ ਤਿਆਰ, ਸਭ ਚੜੇ ਕਰ ਅਰਦਾਸ ਤਿਹ ਤੇ ਚਲੇ ਮੁੱਦ ਕੋ ਧਾਰ। ਸੀਸ ਦਰਬਾਰ ਭੇਟਾ ਕੀਤਾ ਬਾਬੇ ਦੀਪ ਸਿੰਘ, ਨਾਮ ਅਭਿਆਸ ਅੰਮ੍ਰਿਤ ਸ਼ਕਤੀ ਦਿਖਾਰ ਹੈ। ਗੁਰਬਖਸ਼ ਸਿੰਘ ਪੁਰ ਆਨੰਦ ਤੋਂ ਸੁਧਾਸਰ, ਜ਼ਾਲਮਾਂ ਨੂੰ ਮਾਰ ਸੀਸ ਦੀਆ ਨਿਜ ਵਾਰ ਹੈ। ਇਹ ਜਿਹੜਾ ਜ਼ਿਕਰ ਸ੍ਰੀ ਗੁਰਮੁਖ ਪ੍ਰਕਾਸ਼ ਕ੍ਰਿਤ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਵੀ ਜ਼ਿਕਰ ਕੀਤਾ ਹੈ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।